Punian Farm Punjab channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਮੋਹਰਾ ਦੀਆਂ ਕੱਟੀਆਂ ਲੈ ਕੇ ਆਏ ਆ। ਜਿਵੇਂ ਪਹਿਲਾਂ ਨੀਲੀ ਰਾਵੀ ਬੂਰੀ ਦੀਆਂ ਨਗੀਨੇ ਲੈ ਕੇ ਆਏ ਸੀ ਆਪਾਂ, ਉਸਾ ਉਸੇ ਤਰ੍ਹਾਂ ਆਪਾਂ ਹੁਣ ਫੇਰ ਦੋ ਮੋਹਰਾਂ ਦੀਆਂ ਕੱਟੀਆਂ ਲੈ ਕੇ ਆਏ ਆ। ਕੋਈ ਵਪਾਰੀ ਕੋਲੇ ਨਹੀਂ, ਘਰੇਲੂ ਘਰੇ ਕੱਟੀਆਂ ਨੇ, ਘਰੇਲੂ ਘਰ ਦੀਆਂ ਨੇ, ਕਿਸੇ ਵਪਾਰੀ ਕੋਲੇ ਨਹੀਂ। ਬਾਈ ਦੇ ਦੱਸਣ ਮੁਤਾਬਕ ਕਹਿੰਦਾ ਉਮਰ ਇਹਦੀ ਦਸ ਤੋਂ ਲੈ ਕੇ ਬਾਰਾਂ ਮਹੀਨੇ ਦੇ ਵਿੱਚ ਵਿੱਚ ਦੋਨਾਂ ਕੱਟੀਆਂ ਦੀ ਉਮਰ ਆ। ਤੇ ਜਿਹੜੀ ਪਹਿਲੀ ਕੱਟੀ ਆ, ਇਹਦੀ ਆਪਾਂ ਝੋਲੀ ਵਗੈਰਾ ਦਿਖਾਉਣੇ ਆ। ਥਣ ਥੁਣ ਦੇਖੋ ਐਨ ਵਧੀਆ ਲੱਗੇ ਹੋਏ ਨੇ। ਤੇ ਸਿੰਗਾਂ ਦੀ ਬਣਤਰ ਇਹ ਆ ਵੀ ਸਿੰਗ ਹੁਣ ਦੇਖੋ ਨਾਲ ਲਾਉਂਦੀ ਜਾਂਦੀ ਆ। ਜਿਸ ਹਿਸਾਬ ਨਾਲ ਦਸ ਤੋਂ ਲੈ ਕੇ ਬਾਰਾਂ ਮਹੀਨੇ ਦੀ ਆ ਤੇ ਸਿੰਗ ਇਹਨੇ ਪੂਰੇ ਐਨ ਮੋੜ ਜਾਣੇ ਆ, ਤੇ ਸਿੰਗ ਵਗੈਰਾ ਮੋੜ ਜਾਣੇ ਆ, ਤੇ ਘਰੇਲੂ ਘਰ ਦੀਆਂ ਕੱਟੀਆਂ ਨੇ। ਤੇ ਜਿਹੜੀ ਦੂਜੀ ਕੱਟੀ ਆ, ਆ ਵੀ ਦੇਖ ਲਓ ਦੋਸਤੋ, ਇਹ ਪੂਰੀ ਜੈਡ ਬਲੈਕ ਆ। ਪੂਛ ਤੇ ਵੀ ਦੇਖ ਲਓ, ਕੋਈ ਵੀ ਇੱਕ ਵੀ ਵਾਲ ਚਿੱਟਾ ਨਹੀਂਗਾ, ਜੈਡ ਬਲੈਕ ਕੱਟੀ ਆ। ਵਧੀਆ ਸੀਮਨ ਦੀ ਕੱਟੀ ਆ। ਬਾਈ ਕਹਿੰਦਾ ਮੈਨੂੰ ਸੀਮਨ ਦਾ ਪਤਾ ਨਹੀਂ ਸੀ ਕਿਹੜੀ ਕਿਹੜਾ ਭਰਾਇਆ ਗਾ, ਪਰ ਕੱਟੀ ਦੀ ਬਣਤਰ ਦੇਖੋ, ਜਿਸ ਹਿਸਾਬ ਨਾਲ ਦਸਾਂ ਤੋਂ ਲੈ ਕੇ ਬਾਰਾਂ ਮਹੀਨਿਆਂ ਦੀ ਕੱਟੀ, ਬਣਤਰ ਬਹੁਤ ਵਧੀਆ ਕੱਟੀ ਦੀ, ਤੇ ਪਲੀ ਵੀ ਵਧੀਆ ਗਾ। ਇਹਨੇ ਪੂਰਾ ਵਧੀਆ ਵੇਟ ਕਰਨਾ ਗਾ ਕੱਟੀ ਨੇ, ਛੇਤੀ ਤਿਆਰ ਹੋ ਜਾਣਗੀਆਂ ਇਹ। ਵਧੀਆ ਟੀਕੇ ਦੀਆਂ ਕੱਟੀਆਂ ਨੇ। ਬਾਈ ਕਹਿੰਦਾ ਪਤਾ ਨਹੀਂ ਸੀ ਇਹਨਾਂ ਨੂੰ ਵੀ ਕਿਹੜਾ ਟੀਕਾ ਕਿਵੇਂ ਕਿਹੜਾ ਭਰਾਉਣਾ ਗਾ, ਉਹ ਕਹਿੰਦੇ ਸਾਨੂੰ ਪਤਾ ਨਹੀਂ ਸੀ ਕਿਹੜੇ ਟੀਕੇ ਦੀ ਆਈ ਹੋਈ ਵੀ ਆ, ਪਰ ਜਿਸ ਹਿਸਾਬ ਨਾਲ ਕੱਟੀਆਂ ਦੀ ਸਿਹਤ ਵਗੈਰਾ ਗਾ, ਉਸ ਹਿਸਾਬ ਨਾਲ ਤਾਂ ਬਣਤਰ ਵਗੈਰਾ ਬਹੁਤ ਵਧੀਆ ਗਾ, ਛੇਤੀ ਤਿਆਰ ਹੋਣਗੀਆਂ। ਤੇ ਇਹਦਾ ਆਪਾਂ ਇੱਕ ਗੇੜਾ ਕਢਾ ਦਿੰਨੇ ਆ ਕੱਟੀ ਦਾ, ਖੋਲੀ ਕਰਾਂ ਵੀਰੇ, ਤੁਹਾਨੂੰ ਦਿਖਾ ਦਿੰਨੇ ਆ। ਤੇ ਘਰ ਦੀਆਂ ਕੱਟੀਆਂ, ਘਰੇਲੂ ਕੱਟੀਆਂ ਨੇ, ਨੰਬਰ ਵੀ ਆਪਾਂ ਸਕਰੀਨ ਤੇ ਲਾਵਾਂਗੇ। ਆਹ ਦੇਖੋ, ਐਨ ਦੇਖੋ ਨਗੀਨੇ ਹੀ ਆ। ਜੇ ਕਿਸੇ ਨੇ ਸਾਂਭ ਲਈ ਐਨ ਪੂਰੀ ਵਧੀਆ ਬਣ ਜਾਣਾ ਕੱਟੀ ਨੇ। ਸਾਂਭੀ ਜਾਣ ਸਾਂਭ ਵਾਲੇ ਬੰਦੇ ਨੂੰ ਬਾਈ ਕਹਿੰਦਾ ਦੇਣੀ ਆ ਮੈਂ, ਕਿਸੇ ਨੂੰ ਆਮ ਨੂੰ ਨਹੀਂ ਦੇਣੀ। ਲੈ ਕਰਾ ਬੰਨ੍ਹ ਦੇ ਵੀਰੇ ਕਰਾ। ਆਹ ਦੇਖ ਲਓ ਕੱਟੀ, ਇਹ ਵੀ ਪੂਰੀ ਨਗੀਨਾ ਜੈਡ ਬਲੈਕ ਕੱਟੀ ਆ। ਤੇ ਬਾਈ ਦਾ ਨੰਬਰ ਆ ਉਨਾਸੀ ਸੱਤ ਚੌਂਤੀ ਚੌਂਹਠ ਪੰਜ ਸੌ, ਉਨਾਸੀ ਸੱਤ ਚੌਂਤੀ ਚੌਂਹਠ ਪੰਜ ਸੌ। ਬਾਈ ਕਹਿੰਦਾ ਮੈਂ ਮੂਹਰੇ ਨਹੀਂ ਆਉਣਾ ਵੀ ਆਪਾਂ ਤੁਸੀਂ ਆਪ ਹੀ ਦੱਸ ਦਿਓ ਸਾਰੀਆਂ ਗੱਲਾਂ, ਤੇ ਤੁਸੀਂ ਫੋਨ ਕਰ ਲਿਓ। ਰੇਟ ਵਗੈਰਾ ਦੀ ਗੱਲ ਆਪਾਂ ਤੁਸੀਂ ਫੋਨ ਤੇ ਕਰ ਲਿਓ, ਤੇ ਆਪਾਂ ਸਕਰੀਨ ਤੇ ਨੰਬਰ ਚਲਾਵਾਂਗੇ। ਆਪਣੇ ਚੈਨਲ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਆ ਕਰੋ, ਤੇ ਰੇਟ ਵਗੈਰਾ ਦੀ ਗੱਲ ਫੋਨ ਤੇ ਕਰ ਲਿਓ। ਰੇਟ ਜਾਇਜ਼ ਰੇਟ ਤੇ ਹੋਣਗੀਆਂ, ਕੋਈ ਬਾਹਲੀਆਂ ਮਹਿੰਗੀਆਂ ਨਹੀਂ ਬਾਈ ਕਹਿੰਦਾ। ਤੁਸੀਂ ਗੱਲ ਕਰ ਸਕਦੇ ਹੋ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰ ਲਓ। ਧੰਨਵਾਦ ਦੋਸਤੋ।